ਅੰਮ੍ਰਿਤਸਰ ਬਾਈਪਾਸ ਤੇ ਸਰਪੰਚ ਜਰਮਲ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰਨ ਦੇ ਮਾਮਲੇ ਵਿੱਚ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਇਸ ਕੇਸ ਦੇ ਮੁੱਖ ਸ਼ੂਟਰ ਸੁਖਰਾਜ ਸਿੰਘ ਉਰਫ ਘੁੱਗਾ ਠੱਕਰਪੁਰੀਆ ਦੀ ਪੁਲਿਸ ਮੁਕਾਬਲੇ ਦੌਰਾਨ ਮੌਤ ਹੋ ਗਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਹੁਣ ਤੱਕ ਕੁੱਲ ਸੱਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਵਿੱਚ ਮੁੱਖ ਸ਼ੂਟਰ ਵੀ ਸ਼ਾਮਲ ਸੀ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਰਮਲ ਸਿੰਘ ਦੀ ਹੱਤਿਆ ਦੀ ਸਾਜ਼ਿਸ਼ ਨੂੰ ਅੰਜਾਮ ਦੇਣ ਵਾਲੇ ਦੋ ਮੁੱਖ ਆਰੋਪੀ ਅਤੇ ਉਹਨਾਂ ਨੂੰ ਗਰਾਊਂਡ ਅਤੇ ਹਥਿਆਰਾਂ ਦੀ ਸਹਾਇਤਾ ਦੇਣ ਵਾਲੇ ਪੰਜ ਹੋਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਹਨ। ਮੁੱਖ ਆਰੋਪੀ ਸੁਖਰਾਜ ਸਿੰਘ ਅਤੇ ਕਰਮਜੀਤ ਸਿੰਘ ਨੂੰ ਛੱਤੀਸਗੜ੍ਹ ਦੇ ਰਾਏਪੁਰ ਤੋਂ ਗ੍ਰਿਫਤਾਰ ਕਰਕੇ ਪੰਜਾਬ ਲਿਆਂਦਾ ਗਿਆ ਸੀ। ਪੁਲਿਸ ਮੁਤਾਬਿਕ ਸੁਖਰਾਜ ਸਿੰਘ ਉਰਫ ਘੁੱਗਾ ਠੱਕਰਪੁਰੀਆ ਨੂੰ ਹਥਿਆਰ ਬਰਾਮਦਗੀ ਲਈ ਵੱਲਾ ਨੇੜੇ ਨਹਿਰ ਦੇ ਇਲਾਕੇ ਵਿੱਚ ਲਿਆਂਦਾ ਗਿਆ ਸੀ। ਦੋਸ਼ੀ ਨੇ ਇੱਥੇ ਪਿਸਟਲ ਛੁਪਾ ਕੇ ਰੱਖਿਆ ਹੋਇਆ ਸੀ, ਜਿਸ ਦੀ ਪੁਲਿਸ ਵੱਲੋਂ ਰਿਕਵਰੀ ਕੀਤੀ ਗਈ। ਇਸ ਤੋਂ ਬਾਅਦ ਜਦੋਂ ਪੁਲਿਸ ਟੀਮ ਵਾਪਸ ਇਸ ਦੌਰਾਨ ਲਗਭਗ ਛੇ ਗੋਲੀਆਂ ਹਮਲਾਵਰਾਂ ਵੱਲੋਂ ਅਤੇ ਕਰੀਬ 10 ਗੋਲੀਆਂ ਪੁਲਿਸ ਵੱਲੋਂ ਚਲਾਈਆਂ ਗਈਆਂ। ਗੋਲੀਬਾਰੀ ਵਿੱਚ ਪੁਲਿਸ ਗੱਡੀ ਦਾ ਇੱਕ ਟਾਇਰ ਵੀ ਬਰਸਟ ਹੋ ਗਿਆ। ਇਸ ਹਮਲੇ ਦਾ ਮਕਸਦ ਮੁੱਖ ਆਰੋਪੀ ਨੂੰ ਛੁਡਾਉਣਾ ਦੱਸਿਆ ਜਾ ਰਿਹਾ ਹੈ। ਹੰਗਾਮੇ ਦੌਰਾਨ ਸੁਖਰਾਜ ਸਿੰਘ ਨੇ ਪੁਲਿਸ ਮੁਲਾਜ਼ਮ ਨਾਲ ਹਾਥਾਪਾਈ ਕਰਕੇ ਉਸ ਦਾ ਸਰਕਾਰੀ ਪਿਸਟਲ ਛੀਣਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਗੋਲੀ ਚੱਲ ਗਈ ਅਤੇ ਸੁਖਰਾਜ ਸਿੰਘ ਗੰਭੀਰ ਜ਼ਖਮੀ ਹੋ ਗਏ। ਇੱਕ ਪੁਲਿਸ ਮੁਲਾਜ਼ਮ ਨੂੰ ਵੀ ਗੋਲੀ ਲੱਗੀ। ਜ਼ਖਮੀ ਹਾਲਤ ਵਿੱਚ ਦੋਵਾਂ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਸੁਖਰਾਜ ਸਿੰਘ ਉਰਫ ਘੁੱਗਾ ਠੱਕਰਪੁਰੀਆ ਦੀ ਮੌਤ ਹੋ ਗਈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਸ ਕਤਲ ਦੀ ਵਜ੍ਹਾ ਪਰਸਨਲ ਰੰਜਿਸ਼ ਅਤੇ ਇਲਾਕਾਈ ਦਬਦਬੇ ਨੂੰ ਲੈ ਕੇ ਹੋਈ ਰੰਜਿਸ਼ ਦੱਸੀ ਜਾ ਰਹੀ ਹੈ। ਮਾਮਲੇ ਦੀ ਜਾਂਚ ਜਾਰੀ ਹੈ ਅਤੇ ਫਰਾਰ ਹਮਲਾਵਰਾਂ ਦੀ ਭਾਲ ਲਈ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਹਨ।
4/1 ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਤੇ। ਉਹਦੇ ਵਿੱਚ ਅਸੀਂ ਸੱਤ ਜਿਹੜੇ ਅਕਿਊਜ਼ਡ ਉਹ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ, ਜਿਹਨੇ ਮੇਨ ਮਰਡਰ ਕੀਤਾ ਸੀਗਾ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਦੀ ਪੁੱਛਗਿੱਛ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਈ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਦਾ ਟਾਇਰ ਵੀ ਇੱਕ ਬਰਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ। ਤੋ ਇਹਨੂੰ ਜਦੋਂ ਉਹਨਾਂ ਨੇ ਛੇ ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, 6 ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਇੱਕ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ।
ਤੇ ਉਸ ਤੋਂ ਬਾਅਦ ਜਿਹੜਾ ਇਹ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ। ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ ਤੇ ਉਹਦੇ ਚ ਵੀ ਇਹਦੇ ਜਿਹੜਾ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ, ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ 12 ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, 6 ਉਹਨਾਂ ਦੇ ਰਾਉਂਡਸ ਨੇ, 10 ਪੁਲਿਸ ਵੱਲੋਂ ਫਾਇਰ ਹੋਏ ਆ ਅਲੱਗ-ਅਲੱਗ। ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਦੇਖਿਆ ਕਿਉਂਕਿ 12 ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ, ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਫਿਰ ਇੱਥੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ
ਨਹੀਂ, ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ, ਉਦੋਂ ਭੱਜੇ ਆ।
ਅੱਛਾ ਸਰ, ਇਹ ਜਿਹੜਾ ਸੁਖਰਾਜ ਹੈ, ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋ ਰਹੀ ਜਿਹਨੇ ਗੋਲੀ ਮਾਰੀ ਹੈ, ਸਿਰਫ ਇਹ ਉਹੀ ਸੁਖਰਾਜ ਹੀ ਹੈ?
ਉਹੀ ਹੈ ਜੀ, ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ।
ਇਸ ਕੇਸ 'ਚ ਤਾਂ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਤੱਕ?
ਸੱਤ ਬੰਦੇ ਗ੍ਰਿਫਤਾਰ ਹੋਏ, ਦੋ ਜਿਹੜੇ ਮੇਨ ਅਸੇਲੈਂਟ ਮੌਕੇ ਤੇ ਆਏ ਸੀ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਊਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇੱਧਰ ਆਦਾਨ ਪ੍ਰਦਾਨ ਕਰਾਇਆ ਸੀ।
ਅੱਛਾ ਸਰ, ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਾਤ ਰੱਖਦੇ ਨੇ?
ਇਹ ਪ੍ਰਭ ਦਾਸੂਵਾਲ ਦਾ ਹੀ ਮੇਨ ਗੈਂਗ ਹੈਗਾ ਜਿਹਨੇ ਸਾਰੀ ਜਿਹੜਾ ਮਰਡਰ ਕੀਤਾ ਸੀ।
ਸਰ, ਤੁਹਾਡਾ ਮੁਲਾਜ਼ਮ ਠੀਕ ਹੈ, ਉਹਦੇ ਵੀ ਗੋਲੀ ਲੱਗੀ ਹੈ?
ਸਰ, ਜਿਹੜੇ ਮੋਟਰਸਾਈਕਲ ਸਵਾਰ ਸੀ?
ਉਹਦੇ ਲੱਗੀ ਹੈ ਜੀ, ਉਹ ਜੇਰੇ ਇਲਾਜ ਹੈਗਾ, ਉਹਦੇ ਗੋਲੀ ਲੱਗੀ ਹੈ ਜੀ।
ਜਿਹੜੇ ਮੋਟਰਸਾਈਕਲ ਸਵਾਰ ਸੀ ਸਰ, ਫਰਾਰ ਹੋ ਗਏ ਦੋਨੋਂ?
ਹਾਂਜੀ, ਉਹ ਤੇ ਅਸੀਂ ਲੱਗੇ ਹੋਏ ਹਾਂ, ਲੱਭ ਲਾਂਗੇ ਉਹਨਾਂ ਨੂੰ ਵੀ ਜਲਦੀ।
ਅੱਛਾ ਸਰ, ਵੈਸੇ ਜਿਹੜੀ ਗੋਲੀ ਚਲਾਈ ਗਈ ਹੈ, ਇਹਦੇ ਪਿੱਛੇ ਕਾਰਨ ਕੀ ਸੀ, ਕਿਉਂ ਗੋਲੀ ਮਾਰੀ ਗਈ ਜਾ ਕੇ,
ਕਤਲ ਸਰ ਕਿਉਂ ਕੀਤਾ ਗਿਆ?
ਰੰਜਿਸ਼ ਕੀ ਸੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਇਹਦੇ ਬਾਰੇ ਥੋੜਾ ਰੰਜਿਸ਼ ਕੀ ਸੀ ਇਹਨਾਂ ਦੀ?
ਦੇਖੋ, ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨਲ ਐਨਿਮਿਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਬਸਈਆ ਵੀ ਹੋਇਆ।
ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ। ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮੀਨੇਸ਼ਨ ਦੀ ਗੱਲ ਸਮਝ ਲਓ, ਨੇੜੇ ਨੇੜੇ ਪਿੰਡ ਹੈ, ਉਹ ਵੀ ਇਹਨਾਂ ਦਾ ਇੱਕ ਈਗੋ ਕਲੈਸ਼ ਸੀਗਾ ਜੋ ਪੁੱਛਗਿੱਛ ਆਇਆ, ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈਂਡਲਰ, ਉਹ ਪੂਰੀ ਗੱਲ ਦੱਸਦਾ ਵੀ ਨਹੀਂ। ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਜਾਂਦਾ, ਉਹ ਕਰ ਲੈਂਦੇ ਨੇ। ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛਗਿੱਛ ਗੱਲ ਆਈ ਹੈ, ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨਿਮਿਟੀ ਸੀਗੀ।
ਅੱਛਾ ਸਰ, ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ, ਜਦੋਂ ਗੋਲੀ ਚੱਲੀ ਸੀ, ਲਗਾਤਾਰ ਸੀਸੀਟੀਵੀ ਸਾਹਮਣੇ ਆਈ, ਬੜੇ ਸਵਾਲ ਖੜੇ ਹੋਏ ਸੀ।
ਇਸ ਕੇਸ
ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ, ਐਨਕਾਊਂਟਰ ਵੀ ਕਰ ਦਿੱਤਾ, ਕਿੱਡੀ ਕੁ ਵੱਡੀ ਸਫਲਤਾ ਮੰਨਦੇ ਆ?
ਦੇਖੋ, ਸਾਡਾ ਤਾਂ ਜਿਹੜਾ ਮਾਨਯੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ, ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਤੇ ਪ੍ਰੋਫੈਸ਼ਨਲ ਕ੍ਰਾਈਮ। ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਤੁਹਾਨੂੰ ਪਤਾ ਹੀ ਹੈ, ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ ਔਰ ਮੈਂ ਸਮਝਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮੋਡਿਊਲ ਬਸਟ ਕੀਤਾ ਜਾ ਚੁੱਕਾ ਹੈ, ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ।
ਇਸ ਕੇਸ 'ਚ ਸਰ ਕੋਈ ਗ੍ਰਿਫਤਾਰੀ ਸਾਰੀਆਂ ਹੋ ਗਈਆਂ ਤੁਹਾਡੇ ਤਫਤੀਸ਼ ਜੋ ਹੈ?
ਚੱਲ ਰਹੀ ਹੈ ਜੀ, ਇੱਕ ਦੋ ਬੰਦੇ ਹੋਰ ਸਾਡੇ ਰਡਾਰ ਤੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ।
ਵੈਪਨ ਦਾ ਦੱਸਿਆ, ਵੈਪਨ ਇੱਥੇ ਰੱਖ ਗਏ ਸੀਗੇ ਸਰ, ਤੇ ਵੈਪਨ ਇਹਨਾਂ ਨੇ ਲਿਆ ਕਿੱਥੋਂ ਸੀ, ਇਹ ਕੋਈ ਪਤਾ ਲੱਗਾ?
ਇਹ ਅਜੇ ਗੱਲ ਚੱਲ ਰਹੀ ਹੈ ਜੀ, ਉਹ ਵੀ ਕਰਾਂਗੇ। .30 ਬੋਰ ਦਾ ਬੜਾ ਲੀਥਲ ਤੇ ਕ੍ਰਾਸ ਬਾਰਡਰ ਹੀ ਇਹ ਪਿਸਟਲ ਹੈਗਾ।
ਤੇ ਇੱਥੇ ਸਰ ਕੱਲਾ ਸੁਖਰਾਜ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ?
ਰਿਕਵਰੀ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀਗਾ।
ਤੇ ਸਰ ਇਹ ਫਿਰ ਥਾਣੇ ਤੋਂ ਹੀ ਇਹਨਾਂ ਦੇ ਮਗਰ ਲੱਗੇ ਹੋਣਗੇ ਜਿਹੜਾ ਕਿ ਜਿਹੜੇ
ਇਹ ਕਹਿਣਾ ਮੁਸ਼ਕਲ ਹੈ। ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਤੋਂ ਗੱਡੀ ਆਈ, ਕਿਉਂਕਿ ਤੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ, ਉਹ ਕਦੀ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ।
ਕਿਉਂਕਿ ਪੁਲਿਸ ਲੀਕ ਹੈ, ਇਸ ਦਾ ਮਤਲਬ ਸਰ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ, ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ?
ਕਿਤੇ ਨਾ ਕਿਤੇ ਗੱਲ ਦੇਖੋ ਇਨਕਲੀਨੇਸ਼ਨ ਹੋਈ ਹੋਊਗੀ ਉਹਨਾਂ ਨੂੰ ਤੇ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜਿਹੜੇ ਮੁਲਾਜ਼ਮ ਜ਼ਖਮੀ
ਇਹਦੀ ਜਾਂਚ ਕੀਤੀ ਜਾਏਗੀ ਵੀ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਿਆ, ਜਾਂਚ ਕੀਤੀ ਜਾਏਗੀ?
ਹਾਂ ਹਾਂ ਬਿਲਕੁਲ, ਅਸੀਂ ਫੜ ਲੈਣੇ ਬੰਦੇ ਜਲਦੀ।
ਜਿਹੜੇ ਮੁਲਾਜ਼ਮ ਜ਼ਖਮੀ ਹੋਏ ਨੇ ਸਰ, ਉਹਨਾਂ ਦੀ ਕੀ ਕੰਡੀਸ਼ਨ ਹੈ ਜੀ, ਕੀ ਹਾਲਤ
ਇਹ ਸਰ ਅੱਗੇ ਕਿੰਨੀਆਂ ਕੁ ਇਹ ਸਰ ਜੋ ਕਿੰਨੀਆਂ ਕੁ ਵਾਰਦਾਤਾਂ ਸੁਖਰਾਜ ਨੇ ਸਰ?
ਤੇ ਠੀਕ ਹੈ, ਠੀਕ ਹੈ, ਉਹ ਜੇਰੇ ਇਲਾਜ ਹੈ ਬਟ ਠੀਕ ਹੈ।
ਸਰ, ਸੁਖਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਸ਼ੂਟਰ ਸੀਗਾ, ਇਹਨੇ ਹੋਰ ਵੀ ਕੋਈ ਵਾਰਦਾਤਾਂ ਕੀਤੀਆਂ, ਲੱਗਾ ਪਤਾ ਕੁਝ?
ਹਾਂ, ਚਾਰ ਕੁ ਮੁਕੱਦਮੇ ਆ। ਤਰਨਤਾਰਨ ਪੁਲਿਸ ਨਾਲ ਅਸੀਂ ਸੰਪਰਕ ਕੀਤਾ ਸੀ, ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀਗਾ।
ਇਹਨੂੰ ਪੈਸਾ ਪੂਸਾ ਦਿੱਤਾ ਸੀ ਸਰ ਕਿ ਜਾਂਚ
ਅਜੇ ਉਹ ਦੇਖੋ, ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਅਸੀਂ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ ਤੇ ਵਰਕ ਕਰ ਰਹੇ ਹਾਂ।
ਸੁਖਰਾਜ ਤੇ ਕਿੰਨੇ ਪਰਚੇ ਨੇ ਪਹਿਲੇ, ਇਸ ਤੋਂ ਪਹਿਲੇ?
ਚਾਰ ਹੈਗੇ ਜੀ। ਹਾਂਜੀ,
ਠੀਕ। ਉਹ ਸੀ ਸਰ, ਜਿਹੜਾ ਵਿਆਹ ਦੇ ਅੰਦਰ ਬੰਦਾ ਸੀ ਜਿਹਨੇ ਰੇਕੀ ਕੀਤੀ, ਉਹ ਕੌਣ ਸੀ ਉਹਦੇ?
ਉਹਦਾ ਵੀ ਲੱਗਿਆ ਹੋਇਆ ਜੀ, ਅਸੀਂ ਟਰੈਕ ਕਰ ਰਹੇ ਹਾਂ, ਬੜੀ ਜਲਦੀ ਉਹ ਵੀ ਕਰ ਦਾਂਗੇ। ਜਦੋਂ ਇਹ ਫੜ ਲਏ, ਉਹ ਵੀ ਫੜ ਲਾਂਗੇ।
ਸਰ, ਇਹ ਜਿਸ ਤਰੀਕੇ ਨਾਲ ਬਹੁਤ ਹਾਈਲਾਈਟ ਹੋਇਆ ਸੀ ਮਸਲਾ, ਕਾਫੀ ਸੁਰਖੀਆਂ ਲਿਆ ਸੀ, ਤੇ ਇਸ ਨੂੰ ਕੀ ਸਮਝਦੇ ਹੋ ਕਿ ਇਹਦਾ ਰੀਅਲ ਪੂਰਾ ਹੋ ਚੁੱਕਾ ਕਿ ਲੋਕ ਹਲੇ ਜੁੜੇ ਨੇ ਇਹਦੇ ਨਾਲ?
ਨਹੀਂ, ਦੇਖੋ, ਇਹ ਮੋਡਿਊਲ ਤਾਂ ਅਸੀਂ ਟੋਟਲੀ ਬਸਟ ਕਰ ਦਿੱਤਾ। ਮੈਂ ਤਾਂ ਲੋਕਾਂ ਨੂੰ ਹਮੇਸ਼ਾ ਅਪੀਲ ਕਰਦਾ ਹੀ ਹਾਂ, ਤੁਹਾਨੂੰ ਵੀ ਇਹ ਝੂਠੇ ਲਾਰਿਆਂ 'ਚ ਨਾ ਲੱਗੋ ਇਹਨਾਂ ਦੇ ਨਾਲ। ਇਹ ਤੁਹਾਨੂੰ ਬਹਿਕਾਵੇ 'ਚ ਲੈ ਕੇ ਤੇ ਮਿਸਯੂਜ਼ ਕਰਕੇ ਵਰਤ ਕੇ ਮੁੜ ਕੇ ਕੋਈ ਬਾਤ ਨਹੀਂ ਪੁੱਛਦਾ।
ਠੀਕ ਹੈ,
Thank you sir.
ਤੇ ਰੇਕੀ
ਠੀਕ ਹੈ,
Thank you sir.
ਵਾਲਾ ਬੰਦਾ ਕਿੱਥੋਂ ਦਾ ਕੁਛ?
ਉਹ ਅਜੇ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ।
ਠੀਕ ਹੈ ਸਰ, ਤਾਂ ਇਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ।
ਇੱਥੇ ਸਰ ਜਦੋਂ ਜਦੋਂ ਪਿਸਟਲ ਖੋਈ ਉਹਦੇ ਕੋਲੋਂ, ਜਦੋਂ ਪਿਸਟਲ ਖੋਈ ਤੇ ਕਾਫੀ ਕਿੰਨੀ ਕੁ ਦੇਰ ਉੱਪਰ ਛੱਤ ਤੇ ਕਿਵੇਂ ਗੋਲੀ ਚੱਲ ਗਈ ਉਹਦੇ ਤੇ?
ਨਹੀਂ, ਜਦੋਂ ਸਕਫਲ ਹੋ ਗਈ ਨਾ ਜੀ ਆਪਸ ਚੋਂ, ਰਿਸਟ ਨੂੰ ਹੱਥ ਪਾ ਲਿਆ ਤੇ ਉਹਦੇ ਨਾਲ ਸਕਫਲ ਗੁੱਥਮ ਗੁੱਥੀ ਹੋਣ ਲੱਗ ਗਏ, ਉਦੋਂ ਗੋਲੀ ਚੱਲੀ ਹੈ।
ਸਰ,
ਠੀਕ ਹੈ, ਠੀਕ ਹੈ।
Thank you.
ਗੋਲੀ ਸੁਖਰਾਜ ਤੇ ਲੱਗੀ ਕਿੱਥੇ ਜੀ?
ਨੈਕ ਦੇ ਉੱਤੇ ਜੀ।
ਠੀਕ ਹੈ।
ਅੱਛਾ ਸਰ, ਸੁਖਰਾਜ ਜਿਹੜਾ ਮੇਨ ਜਿਹਨੇ ਹੈਡ ਇੰਜਰੀ ਕੀਤੀ ਸੀ, ਇਹ ਉਹ ਹੈ ਸੁਖਰਾਜ?
ਉਹੀ ਹੈ ਜੀ ਮੇਨ ਜਿਹੜਾ ਮਰਡਰ ਦਾ ਅਕਿਊਜ਼ਡ ਹੈਗਾ।
ਚਲੋ, ਠੀਕ ਹੈ ਸਰ, ਚਲੋ ਵੀ। ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਅਸੀਂ ਸਾਂਝੀ ਕਰਦੇ ਹਾਂ।